ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਅਜੀਤਵਾਲ ਬਾਈ, ਜ਼ਿਲ੍ਹਾ ਮੋਗਾ। ਠੀਕ ਹੈ ਜੀ, ਬਾਈ ਕੋਲ ਮੱਝ ਆ ਤੇ ਲੈਣੇ ਆ ਡਿਟੇਲ ਬਾਈ ਤੋਂ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਪਿੰਡ ਜੀ?
ਜੱਤਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਦੱਸੋ ਜੀ, ਮੱਝ ਦੀ ਡਿਟੇਲ ਦੱਸੋ।
ਇਹ ਪਹਿਲੇ ਸੂਏ ਝੋਟੀ ਹੈ ਜੀ ਵਿਕਾਊ।
ਠੀਕ ਹੈ ਜੀ।
ਹਾਂਜੀ।
ਰੇਟ ਰੂਟ ਵੀ ਦੱਸ ਦਿਓ ਜੀ।
ਰੇਟ 65,000 ਰੁਪਏ ਜੀ।
ਹਾਂਜੀ, ਖੋਲ ਕੇ ਦਿਖਾ ਦਿਓ ਜੀ। ਕਿੰਨੇ ਕੁ ਦਿਨ ਲੈ ਜੂਗੀ ਵਾਲੇ?
ਇਹ 30 ਤਰੀਕ ਨੂੰ ਦਿਨ ਪੂਰੇ ਹੈ ਜੀ ਇਹਦੇ।
30 ਤਰੀਕ ਨੂੰ?
ਹਾਂਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਅੱਖਾਂ ਚਿੱਟੀਆਂ, ਪੈਰ ਚਿੱਟੇ ਦੋਨੇ। ਠੀਕ ਹੈ ਜੀ, ਮੱਥਾ ਚਿੱਟਾ। ਬਾਈ ਇਹਦੀ ਮਾਂ ਹੇਠਾਂ ਕਿੰਨਾ ਰਿਕਾਰਡ ਸੀ ਦੁੱਧ?
ਮਾਂ ਦਾ ਜੀ 14 ਪਲੱਸ ਜੀ।
14 ਪਲੱਸ ਸੀ।
ਮਾਂ ਆਪਣੇ ਕੋਲੇ ਹਾਜ਼ਰ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ, ਪਹਿਲੇ ਸੂਏ ਸੂਣਾ ਮੱਝ ਨੇ। ਠੀਕ ਹੈ ਜੀ, ਝੋਟੀ ਨੇ ਦੇਖ ਸਕਦੇ ਹੋ, ਲੇਵਾ ਹਾਲੇ ਥੋੜਾ ਥੋੜਾ ਲਾਉਣ ਲੱਗੀ ਆ। ਬਾਈ ਜੀ ਕਹਿੰਦੇ ਮਾਂ ਹੇਠਾਂ ਦੁੱਧ ਹੈਗਾ 14 15 ਲੀਟਰ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਇਹਦੀ ਕੱਟੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਲੇਵਾ ਲੂਵਾ। ਹਾਂਜੀ ਬਾਈ ਜੀ, ਕਿੰਨਾ ਕੁ ਦੁੱਧ ਕੱਢ ਦੂ ਜੀ ਬੋਲਾ?
ਦੁੱਧ ਜੀ ਕੱਢ ਦੂਗੀ 8-9 ਕਿਲੋ ਕੱਢ ਦੂਗੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਹੁਣ ਲਾਉਣ ਲੱਗੀ ਥੋੜਾ ਥੋੜਾ, ਦੇਖ ਸਕਦੇ ਹੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਆਪਣਾ ਨੰਬਰ ਹੈ 7528000355 ਜੀ। ਬਾਬੂ ਜੀ, ਨੰਬਰ ਦੱਸਿਓ ਆਪਣਾ।
ਨੰਬਰ 941124157।
ਦੁਬਾਰੇ ਫਿਰ ਦੱਸ ਦਿਓ ਜੀ।
941124157।
ਠੀਕ ਹੈ ਜੀ।